ਆਹ ਵੇਖੋ ਜੀ ਸ਼ਰਾਬ ਦਾ ਧੰਦਾ, ਆਹ ਦੇਖੋ, ਆਹ ਦੇਖੋ, ਆਹ ਦੇਖੋ ਸ਼ਰਾਬ ਦਾ ਧੰਦਾ।
ਆਹ ਵੇਖੋ ਇੱਥੇ ਨਾ ਉਲਟਾ ਸਾਡਾ ਲਾਉਂਦੇ ਆ। ਆਹ ਸ਼ਰਾਬਾਂ, ਆਹ ਵੇਖੋ, ਆਹ ਕੰਮ ਆ, ਠੀਕ ਆ, ਪਿੰਡ ਬਖਸ਼ੀਵਾਲ।
ਸਾਰਾ ਮੀਡੀਆ ਸੱਦੋ ਉੱਥੇ, ਸਾਰਾ ਮੀਡੀਆ। ਅੱਜ ਭਾਈ ਤੂਫਾਨ ਸਿੰਘ ਦਾ ਪਿੰਡ ਦੇ ਵਿੱਚ ਇਕੱਠ ਹੋਇਆ, ਲੱਖੇ ਹਜ਼ਾਰਾਂ ਦੀ ਗਿਣਤੀ ਨੌਜਵਾਨ ਇਹ ਬੋਤਲ ਕੇ ਤੇ ਸ਼ਰਾਬਾਂ ਵੰਡਣ ਦੇ ਆ।
ਬਦਨਾਮ ਕਰਨ ਦੇ ਮਾਰੇ ਇਹਨਾਂ ਫੇਰ ਉਲਟਾ ਇਲਜ਼ਾਮ ਲਾਉਂਦੇ ਆ।
ਪੰਚਾ ਪਿੰਡ ਦਾ
ਦੋਸਤ ਗੱਡੀ ਵੀ ਉਹਦੀ ਆ ਇਹ।
ਉਹਦੇ ਨਾਂ ਦੀ ਗੱਡੀ ਹੈ।
ਆਹ ਚਾਬੀ ਆ।
ਚਲੋ ਆ ਜਾਓ।
ਵਾਹ ਜੀ ਵਾਹ, ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਵਾਹ ਜੀ ਵਾਹ। ਆਹ ਦੇਖੋ, ਆਹ ਡੈਮੋਕ੍ਰੇਸੀ ਆ ਜੀ। ਵੇਖੋ ਇਹ ਜਿਹੜੇ ਆ ਵੀ ਭਾਰਤੀ ਗਣਤੰਤਰ ਰਾਜ ਵਾ। ਦੇਖੋ ਜੀ, ਆਹ ਦੇਖੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ।
ਵਿੱਚ ਲੈ ਲਈ ਮਾੜੀ।
ਕੀ ਕਰੋਗੇ ਤੁਸੀਂ? ਇਹ ਤੁਹਾਡਾ ਬਦਲਾਅ ਆ ਜੀ, ਇਹ ਤੁਹਾਡੀ ਕਾਂਗਰਸ ਪਾਰਟੀ ਆ, ਇਹ ਤੁਸੀਂ ਬੇੜਾ ਗਰਕ ਕਰ ਰਹੇ ਹੋ ਜਵਾਨੀ ਦਾ। ਤੁਸੀਂ ਕੀ ਕਰਨਾ ਚਾਹੁੰਦੇ ਹੋ ਪੰਜਾਬ ਦੇ ਵਿੱਚ? ਤੁਸੀਂ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਕਰ ਰਹੇ ਹੋ। ਤੁਸੀਂ ਨਸ਼ਿਆਂ ਦੇ ਵਿੱਚ ਸਿੱਖੀ ਦਲਤਾਨ ਪੰਜਾਬ ਦਾ ਭੱਠਾ ਬਹਾ ਦਿੱਤਾ ਤੁਸੀਂ। ਜਵਾਨਾਂ ਪਹਿਲਾਂ ਟੀਕੇ ਲਾ ਲਾ ਕੇ ਮਰ ਰਹੇ ਆ, ਜਵਾਨਾਂ ਦੀ ਤਬਾਹੀ ਹੋ ਰਹੀ ਆ, ਮਾਵਾਂ ਕੁਰਲਾ ਰਹੀਆਂ ਵਾ।
ਸਾਰੀਆਂ ਧਿਰਾਂ ਵੰਡ ਰਹੀਆਂ।
ਜੇ ਸਾਰੀਆਂ ਧਿਰਾਂ ਇਹਦੇ ਵਿੱਚ ਜ਼ਿੰਮੇਵਾਰ ਆ, ਇਹ ਕਿਉਂ ਨਹੀਂ ਸਵਾਲ ਕਰਦੇ ਇਹਨਾਂ ਨੂੰ? ਇਹ ਕਿਉਂ ਨਹੀਂ ਸਵਾਲ ਕਰਦੇ ਇਹਨਾਂ ਨੂੰ? ਇਹ ਪਿੱਛੇ ਸਾਰੇ ਆ। ਇਹ ਸੈਂਟਰ ਸਰਕਾਰ ਬੀਜੇਪੀ ਦੀ ਕਿੱਥੇ ਗਈ ਆ? ਮੈਂ ਕਹਿੰਦਾ ਜੀ ਆਮ ਆਦਮੀ ਪਾਰਟੀ ਮੌਕੇ ਦੀ ਮੌਜੂਦ ਵਾ ਸਰਕਾਰ, ਉਹ ਪੁੱਛਦੇ ਕਿਉਂ ਨਹੀਂ ਇਹਨਾਂ ਨੂੰ? ਕਿੱਥੋਂ ਆਏ ਆ? ਪੁੱਛਦੇ ਕਿਉਂ ਨਹੀਂ? ਪੁੱਛੋ ਇਹਨਾਂ ਨੂੰ। ਇਹ ਬੇੜਾ ਗਰਕ ਕਰ ਰਹੇ ਹੋ ਤੁਸੀਂ।
ਸਾਰੇ ਉਸੇ ਵੇਲੇ ਪਹੁੰਚੇ ਆ।
ਮੀਟਿੰਗਾਂ ਹੁੰਦੀਆਂ ਨੇ।
5 ਮਿੰਟਾਂ 'ਚ ਪਹੁੰਚੇ, 5 ਮਿੰਟਾਂ
ਜਿਹੜੀ ਜਵਾਨੀ ਨੂੰ ਸਾਡੀ ਨੂੰ ਬਰਬਾਦ ਕਰ ਦੇਣ ਲੱਗੇ ਆ। ਅਸੀਂ ਕਹਿੰਦੇ ਵੀ ਸੱਚ ਦੇ ਨਾਲ ਆਪਾਂ ਖੜੇਂਗੇ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ।
ਬਾਬਾ ਜੀ,
ਸੱਚ ਦੇ ਨਾਲ ਆਪਾਂ ਖੜਾਂਗੇ, ਪਰ ਨੌਜਵਾਨਾਂ ਦਾ ਨਹੀਂ ਠੀਕ ਆ। ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢਾਂਗੇ ਤੇ ਪੰਜਾਬ ਨੂੰ ਸਾਡਾ ਫੇਰ ਕਰ ਦਿੱਤਾ ਤੁਸੀਂ ਪੰਜਾਬ ਦਾ। ਆਪਾਂ ਪੰਜਾਬ ਦੀ ਬਰਬਾਦੀ ਨਹੀਂ ਹੋਣ ਦੇਵਾਂਗੇ।
ਵਧੀਆ ਬਾਬਾ ਜੀ, ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ।
ਤੁਸੀਂ ਤਬਾਹ ਕਰ ਦਿੱਤਾ ਪੰਜਾਬ ਨੂੰ ਰਲ ਮਿਲ ਕੇ ਤੁਸੀਂ। ਪਹਿਲਾਂ 84 ਚ ਮਾਰੇ, 47 ਚ ਮਾਰੇ।
ਹਾਂਜੀ ਹਾਂਜੀ।
ਚਲੋ ਬਾਬਾ ਜੀ, ਠੰਡੇ
ਠੰਡੇ ਠੰਡੇ ਬਾਬਾ ਜੀ। ਵੇਖੋ 10 ਮਿੰਟਾਂ 'ਚ ਮੰਤਰੀ ਸਾਹਿਬ ਆ ਗਏ, 10 ਮਿੰਟਾਂ 'ਚ।
ਤਬਾਹ ਹੋ ਗਈਆਂ ਪੰਜਾਬ ਦੀਆਂ। ਟੀਕੇ ਲਾ ਲਾ ਕੇ ਨੌਜਵਾਨ ਮਰ ਰਹੇ ਆ। ਚਾਰੇ ਪਾਸੇ ਜਿਹੜਾ ਦਹਿਸ਼ਤ ਦਾ ਮਾਹੌਲ ਹੈ।
ਇਹ ਸੱਚੀਆਂ ਗੱਲਾਂ ਹੈ ਜੀ।
ਚਾਰੇ ਪਾਸੇ ਦਹਿਸ਼ਤ ਦਾ ਮਾਹੌਲ, ਕੋਈ ਸਿਰ ਨਹੀਂ ਚੁੱਕ ਪਾ ਰਿਹਾ। ਇਹ ਕਹਿੰਦੇ ਆਪਾਂ 30 ਸਾਲ ਬਣੇ ਆ, ਇਹ ਕਹਿੰਦੇ 30 ਸਾਲ ਬਣੇ ਆ। ਆਹ ਵੇਖੋ ਜੀ ਸ਼ਰਾਬ ਦਾ ਧੰਦਾ, ਆਹ ਦੇਖੋ, ਆਹ ਦੇਖੋ, ਆਹ ਦੇਖੋ ਸ਼ਰਾਬ ਦਾ ਧੰਦਾ।
ਆਹ ਵੇਖੋ ਇੱਥੇ ਨਾ ਉਲਟਾ ਸਾਡਾ ਲਾਉਂਦੇ ਆ। ਆਹ ਸ਼ਰਾਬਾਂ, ਆਹ ਵੇਖੋ, ਆਹ ਕੰਮ ਆ, ਠੀਕ ਆ, ਪਿੰਡ ਬਖਸ਼ੀਵਾਲ।
ਸਾਰਾ ਮੀਡੀਆ ਸੱਦੋ ਉੱਥੇ, ਸਾਰਾ ਮੀਡੀਆ। ਅੱਜ ਭਾਈ ਤੂਫਾਨ ਸਿੰਘ ਦਾ ਪਿੰਡ ਦੇ ਵਿੱਚ ਇਕੱਠ ਹੋਇਆ, ਲੱਖੇ ਹਜ਼ਾਰਾਂ ਦੀ ਗਿਣਤੀ ਨੌਜਵਾਨ ਇਹ ਬੋਤਲ ਕੇ ਤੇ ਸ਼ਰਾਬਾਂ ਵੰਡਣ ਦੇ ਆ।
ਬਦਨਾਮ ਕਰਨ ਦੇ ਮਾਰੇ ਇਹਨਾਂ ਫੇਰ ਉਲਟਾ ਇਲਜ਼ਾਮ ਲਾਉਂਦੇ ਆ।
ਪੰਚਾ ਪਿੰਡ ਦਾ
ਦੋਸਤ ਗੱਡੀ ਵੀ ਉਹਦੀ ਆ ਇਹ।
ਉਹਦੇ ਨਾਂ ਦੀ ਗੱਡੀ ਹੈ।
ਆਹ ਚਾਬੀ ਆ।
ਚਲੋ ਆ ਜਾਓ।
ਵਾਹ ਜੀ ਵਾਹ, ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਵਾਹ ਜੀ ਵਾਹ। ਆਹ ਦੇਖੋ, ਆਹ ਡੈਮੋਕ੍ਰੇਸੀ ਆ ਜੀ, ਵੇਖੋ ਇਹ ਜਿਹੜੇ ਆ ਵੀ ਭਾਰਤੀ ਗਣਤੰਤਰ ਰਾਜ ਵਾ, ਦੇਖੋ ਜੀ, ਆਹ ਦੇਖੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੀ ਕਰੋਗੇ ਤੁਸੀਂ?
ਵਿੱਚ ਲੈ ਲਈ।
ਇਹ ਤੁਹਾਡਾ ਬਦਲਾਅ ਆ ਜੀ, ਇਹ ਤੁਹਾਡੀ ਕਾਂਗਰਸ ਪਾਰਟੀ ਆ, ਇਹ ਤੁਸੀਂ ਬੇੜਾ ਗਰਕ ਕਰ ਰਹੇ ਹੋ ਜਵਾਨੀ ਦਾ। ਤੁਸੀਂ ਕੀ ਕਰਨਾ ਚਾਹੁੰਦੇ ਹੋ ਪੰਜਾਬ ਦੇ ਵਿੱਚ? ਤੁਸੀਂ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਕਰ ਰਹੇ ਹੋ, ਤੁਸੀਂ ਨਸ਼ਿਆਂ ਦੇ ਵਿੱਚ ਸਿੱਖੀ ਦਲਤਾਨ ਪੰਜਾਬ ਦਾ ਭੱਠਾ ਬਹਾਲ ਦਿੱਤਾ ਤੁਸੀਂ। ਜਵਾਨਾਂ ਪਹਿਲਾਂ ਟੀਕੇ ਲਾ ਲਾ ਕੇ ਮਰ ਰਹੇ ਆ, ਜਵਾਨਾਂ ਦੀ ਤਬਾਹੀ ਹੋ ਰਹੀ ਆ, ਮਾਵਾਂ ਕੁਰਲਾ ਰਹੀਆਂ ਵਾ।
ਸਾਰੀਆਂ ਧਿਰਾਂ ਵੰਡ ਰਹੀਆਂ।
ਜੇ ਸਾਰੀਆਂ ਧਿਰਾਂ ਇਹਦੇ ਵਿੱਚ ਜ਼ਿੰਮੇਵਾਰ ਆ, ਇਹ ਕਿਉਂ ਨਹੀਂ ਸਵਾਲ ਕਰਦੇ ਇਹਨਾਂ ਨੂੰ? ਇਹ ਕਿਉਂ ਨਹੀਂ ਸਵਾਲ ਕਰਦੇ ਇਹਨਾਂ ਨੂੰ? ਇਹ ਪਿੱਛੇ ਸਾਰੇ ਆ। ਇਹ ਸੈਂਟਰ ਸਰਕਾਰ ਬੀਜੇਪੀ ਦੀ ਕਿੱਥੇ ਗਈ ਆ? ਮੈਂ ਕਹਿੰਦਾ ਜੀ ਆਮ ਆਦਮੀ ਪਾਰਟੀ ਮੌਕੇ ਦੀ ਮੌਜੂਦ ਵਾ ਸਰਕਾਰ, ਉਹ ਪੁੱਛਦੇ ਕਿਉਂ ਨਹੀਂ ਇਹਨਾਂ ਨੂੰ? ਕਿੱਥੋਂ ਆਏ ਆ? ਪੁੱਛਦੇ ਕਿਉਂ ਨਹੀਂ? ਪੁੱਛੋ ਇਹਨਾਂ ਨੂੰ। ਇਹ ਬੇੜਾ ਗਰਕ ਕਰ ਰਹੇ ਹੋ ਤੁਸੀਂ।
ਸਾਰੇ ਉਸੇ ਵੇਲੇ ਪਹੁੰਚੇ ਆ।
ਮੀਟਿੰਗਾਂ ਹੁੰਦੀਆਂ ਨੇ।
5 ਮਿੰਟਾਂ 'ਚ ਪਹੁੰਚੇ, 5 ਮਿੰਟਾਂ
ਜਿਹੜੀ ਜਵਾਨੀ ਨੂੰ ਸਾਡੀ ਨੂੰ ਬਰਬਾਦ ਕਰ ਦੇਣ ਲੱਗੇ ਆ। ਅਸੀਂ ਕਹਿੰਦੇ ਵੀ ਸੱਚ ਦੇ ਨਾਲ ਆਪਾਂ ਖੜੇਂਗੇ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ। ਸੱਚ ਦੇ ਨਾਲ ਆਪਾਂ ਖੜਾਂਗੇ, ਪਰ ਨੌਜਵਾਨਾਂ ਦਾ ਨਹੀਂ ਠੀਕ ਆ। ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢਾਂਗੇ ਤੇ ਪੰਜਾਬ ਨੂੰ ਸਾਡਾ ਫੇਰ ਕਰ ਦਿੱਤਾ ਤੁਸੀਂ ਪੰਜਾਬ ਦਾ। ਆਪਾਂ ਪੰਜਾਬ ਦੀ ਬਰਬਾਦੀ ਨਹੀਂ ਹੋਣ ਦੇਵਾਂਗੇ।
ਵਧੀਆ ਬਾਬਾ ਜੀ, ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ।
ਤੁਸੀਂ ਤਬਾਹ ਕਰ ਦਿੱਤਾ ਪੰਜਾਬ ਨੂੰ ਰਲ ਮਿਲ ਕੇ ਤੁਸੀਂ। ਪਹਿਲਾਂ 84 ਚ ਮਾਰੇ, 47 ਚ ਮਾਰੇ।
ਹਾਂਜੀ ਹਾਂਜੀ।
ਚਲੋ
ਬਾਬਾ ਜੀ, ਠੰਡੇ ਠੰਡੇ ਬਾਬਾ ਜੀ।
ਵੇਖੋ 10 ਮਿੰਟਾਂ 'ਚ ਮੰਤਰੀ ਸਾਹਿਬ ਆ ਗਏ, 10 ਮਿੰਟਾਂ 'ਚ।
ਤਬਾਹ ਹੋ ਗਈਆਂ ਪੰਜਾਬ ਦੀਆਂ, ਟੀਕੇ ਲਾ ਲਾ ਕੇ ਨੌਜਵਾਨ ਮਰ ਰਹੇ ਆ। ਚਾਰੇ ਪਾਸੇ ਜਿਹੜਾ ਦਹਿਸ਼ਤ ਦਾ ਮਾਹੌਲ ਹੈ,
ਇਹ ਸੱਚੀਆਂ ਗੱਲਾਂ ਹੈ ਜੀ।
ਚਾਰੇ ਪਾਸੇ ਦਹਿਸ਼ਤ ਦਾ ਮਾਹੌਲ, ਕੋਈ ਸਿਰ ਨਹੀਂ ਚੁੱਕ ਪਾ ਰਿਹਾ। ਇਹ ਕਹਿੰਦੇ ਆਪਾਂ 30 ਸਾਲ ਬਣੇ ਆ, ਇਹ ਕਹਿੰਦੇ 30 ਸਾਲ ਬਣੇ ਆ।